ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹਵਾਈ ਯਾਤਰੀਆਂ ਲਈ ਖੁਸ਼ਖਬਰੀ, ਸਿਰਫ 80 ਰੁਪਏ 'ਚ ਮਿਲ ਰਹੀ ਹੈ ਫਲਾਈਟ ਟਿਕਟ, ਇੰਜ ਕਰਨੀ ਹੋਵੇਗੀ ਬੁਕਿੰਗ। ਇਸ ਦੇ ਨਾਲ ਇਹ ਆਫਰ ਇੰਡੀਗੋ ਜਾਂ ਏਅਰ ਇੰਡੀਆ ਵਰਗੀ ਵੱਡੀ ਏਅਰਲਾਈਨਸ ਦੁਆਰਾ ਨਹੀਂ, ਬਲਕਿ ਆਲ ਏਅਰ ਦੁਆਰਾ ਦਿੱਤੀ ਜਾ ਰਹੀ। ਇਸ ਦੇ ਨਾਲ ਹੀ ਅੱਜ ਕੱਲ੍ਹ ਜ਼ਿਆਦਾਤਰ ਲੋਕ ਆਪਣੇ ਸਮਾਂ ਬਚਾਉਣ ਲਈ ਫਲਾਈਟ ਰਾਹੀਂ ਸਫ਼ਰ ਕਰ ਰਹੇ ਹਨ, ਪਰ ਹਵਾਈ ਟਿਕਟ ਮਹਿੰਗੀ ਹੋਣ ਕਾਰਨ ਇਹ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਹੈ। ਇਸ ਦੇ ਨਾਲ ਪਰ ਹੁਣ ਜੋ ਖਬਰ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਦੇ ਨਾਲ ਹੀ ਭਾਵੇਂ ਹੀ ਤੁਹਾਨੂੰ ਯਕੀਨ ਹੋਵੇ, ਪਰ ਤੁਸੀਂ ਸਿਰਫ 80 ਰੁਪਏ ਵਿੱਚ ਹਵਾਈ ਟਿਕਟ ਦਾ ਸਫ਼ਰ ਕਰ ਸਕਦੇ। ਇਸ ਤਰ੍ਹਾਂ ਇਹ ਆਫਰ ਇੰਡੀਗੋ ਜਾਂ ਏਅਰ ਇੰਡੀਆ ਵਰਗੀ ਏਅਰਲਾਈਨਸ ਦੁਆਰਾ ਨਹੀਂ, ਬਲਕਿ ਅਲਾਇੰਸ ਏਅਰ ਦੁਆਰਾ ਵੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਗੁਹਾਟੀ ਅਤੇ ਸ਼ਿਲਾਂਗ ਵਿਚਾਲੇ ਚੱਲੇਗੀ ਫਲਾਈਟ। ਦੱਸ ਦਈਏ ਕਿ ਇਸ ਏਅਰਲਾਈਨਸ ਨੇ ਗੁਹਾਟੀ ਅਤੇ ਸ਼ਿਮਲਾ ਵਿਚਕਾਰ ਸਿਰਫ 25 ਮਿੰਟਾਂ ਦੀ ਦੂਰੀ ਤੈਅ ਕਰਨ ਵਾਲੀ ਫਲਾਈਟ ਸ਼ੁਰੂ ਕੀਤੀ ਗਈ ਹੈ। ਇਸ ਫਲਾਈਟ 'ਚ ਬੈਠ ਕੇ ਤੁਸੀਂ ਖਿੜਕੀ ਤੋਂ ਹੇਠ ਦੇਖ ਕੇ ਪਹਾੜ ਅਤੇ ਵਾਦੀਆਂ ਦੇ ਖੂਬਸੂਰਤ ਨਜ਼ਾਰੇ ਵੀ ਆਨੰਦ ਲੈ ਸਕਦੇ ਹੋ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।